ਤੇਈ ਲੱਖ ਤੀਹ ਹਜ਼ਾਰ ਕੱਲ ਮਾਤਾ ਪਿਤਾ ਜਿਹੜੇ ਨੇ ਉਹ ਆਪਦੇ ਬੱਚਿਆਂ ਬਾਰੇ ਪੁੱਛਣ ਆਏ। ਬੜੀ ਅੱਛੀ ਗੱਲ, ਇਹ ਬੜਾ ਚੰਗਾ ਰੁਝਾਨ ਹੈ। ਪਹਿਲਾਂ ਸਰਕਾਰੀ ਸਕੂਲਾਂ 'ਚ ਪੇਰੈਂਟ ਟੀਚਰ ਮੀਟਿੰਗ ਹੁੰਦੀ ਹੀ ਨਹੀਂ ਸੀ। ਇਹਦੇ ਨਾਲ ਇਹ ਪਤਾ ਲੱਗਦਾ ਕਿ ਮਾਪੇ ਜਿਹੜੇ ਨੇ, ਹਰ ਇੱਕ ਮਾਪੇ ਨੂੰ ਆਪਣੇ ਬੱਚੇ ਦਾ ਫਿਕਰ ਹੁੰਦਾ, ਪਰ ਮਾਪਿਆਂ ਨੂੰ ਇਹ ਹੱਕ ਵੀ ਹੈ ਕਿ ਉਹ ਜਾ ਕੇ ਸਕੂਲ 'ਚ ਚੈੱਕ ਕਰਨ ਕਿ ਕਿਹੜੇ ਟੀਚਰ ਉਹਨਾਂ ਨੂੰ ਪੜ੍ਹਾ ਰਹੇ ਨੇ, ਤੇ ਟੀਚਰਾਂ ਨੂੰ ਵੀ ਇਹ ਪਤਾ ਲੱਗ ਜਾਂਦਾ ਕਿ ਬੱਚਾ ਸਕੂਲ ਤੋਂ ਬਾਅਦ ਕਿਹੋ ਜਿਹੇ ਮਾਹੌਲ 'ਚ ਰਹਿੰਦਾ, ਕਿ ਉਹ ਹੋਮਵਰਕ ਕਰਕੇ ਆਉਂਦਾ ਹੈ ਪ੍ਰੋਪਰ। ਜੇ ਕਿਤੇ ਇਹ ਨਾ ਹੋਵੇ ਕਿ ਸਕੂਲ 'ਚੋਂ ਤਾਂ ਪੜ੍ਹ ਕੇ ਚਲਾ ਜਾਵੇ ਪਰ ਉਹਨੂੰ ਬਾਹਰ ਇਹੋ ਜਿਹਾ ਮਾਹੌਲ ਮਿਲੇ ਉਹ ਸਾਰਾ ਕੁਝ ਹੀ ਭੁੱਲ ਜੇ ਤੇ ਉਹਦਾ ਕੋਈ ਫਾਇਦਾ ਹੀ ਨਾ ਹੋਵੇ। ਸੋ ਇਹ ਮਾਪਿਆਂ ਦਾ ਤੇ ਟੀਚਰਾਂ ਦਾ ਜਿਹੜਾ ਤਾਲਮੇਲ ਹੈ ਉਹ ਬਣਿਆ ਰਹਿਣਾ ਬਹੁਤ ਜ਼ਰੂਰੀ ਹੈ। ਸੋ ਕੱਲ੍ਹ ਰਿਕਾਰਡ ਤੋੜ ਮਾਪਿਆਂ ਦਾ ਆਉਣਾ ਬਹੁਤ ਸ਼ੁਭ ਸ਼ਗਨ ਹੈ ਤੇ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਬਹੁਤ ਤਰੱਕੀਆਂ ਕਰ ਰਹੇ ਨੇ, ਬੜੇ ਬੜੇ ਦੇਸ਼ ਦੇ ਔਖੇ ਤੋਂ ਔਖੇ ਟੈਸਟ ਉਹ ਕਲੀਅਰ ਕਰ ਰਹੇ।
ਤੁਹਾਨੂੰ ਮਿਲੇ ਵੀ ਸੀ ਬੱਚੇ, ਸੀ ਕਾਫਲਾ ਰੋਕਿਆ?
ਹਾਂਜੀ ਹਾਂਜੀ, ਜਿੱਥੇ ਮੈਨੂੰ ਬੱਚੇ ਮਿਲਦੇ ਨੇ, ਛੋਟੇ ਛੋਟੇ ਬੱਚੇ, ਜਾਂ ਕੱਲ੍ਹ ਮੈਂ ਜਿਵੇਂ ਐਵੀਏਸ਼ਨ ਇੰਜੀਨੀਅਰਿੰਗ ਕਾਲਜ ਹੈ ਜਿਹੜਾ, ਉੱਥੇ ਬੱਚੇ ਮਿਲੇ, ਪਿੰਡਾਂ ਦੇ ਬੱਚੇ ਪਾਇਲਟ ਬਣ ਰਹੇ ਨੇ, ਇੰਜੀਨੀਅਰ ਬਣ ਰਹੇ ਨੇ।
ਨੀਚੇ ਕਰੀ।
ਸੋ ਜੇ ਸਾਡੇ ਬੱਚੇ ਪੜ੍ਹ ਲਿਖ ਜਾਣਗੇ ਤਾਂ ਤੁਹਾਨੂੰ ਜਿਹੜੀ ਹੈ ਫਾਊਂਡੇਸ਼ਨ ਇੰਨੀ ਵਧੀਆ ਮਿਲ ਜੂਗੀ, ਨੀਂਹ ਇੰਨੀ ਵਧੀਆ ਮਿਲ ਜੂਗੀ, ਸਾਡਾ ਸਮਾਜ ਜਿਹੜਾ ਬਹੁਤ ਉੱਪਰ ਚਲਾ ਜਾਊ।
ਸਰ ਇੱਕ
ਸਰ, ਨਿਊਜ਼ੀਲੈਂਡ ਦੇ ਵਿੱਚ ਸਰ ਨਗਰ ਕੀਰਤਨ ਨਿਕਲ ਰਿਹਾ ਸੀ, ਤਾਂ ਪਹਿਲੀ ਵਾਰ ਹੋਇਆ ਕਿ ਉੱਥੋਂ ਦੇ ਸਮੁਦਾਇ ਵੱਲੋਂ ਰੋਕਿਆ ਗਿਆ, ਪ੍ਰਦਰਸ਼ਨ ਕੀਤਾ ਗਿਆ।
ਨਗਰ ਕੀਰਤਨ ਰੋਕਿਆ ਗਿਆ, ਉਹਨਾਂ ਵੱਲੋਂ ਹਾਕਾ ਡਾਂਸ ਕੀਤਾ ਗਿਆ ਨਗਰ ਕੀਰਤਨ ਦੇ ਮੂਹਰੇ।
ਇਸ ਨੂੰ ਲੈ ਕੇ ਕੋਈ ਵਿਦੇਸ਼ ਗੱਲਬਾਤ ਸਰਕਾਰ ਨਾਲ?
ਦੇਖੋ, ਹਰ ਇੱਕ ਨੂੰ ਆਪਣੇ ਆਪਣੇ ਧਰਮ ਦਾ ਜਿਹੜਾ ਪ੍ਰਚਾਰ ਕਰਨ ਦਾ, ਪ੍ਰਸਾਰ ਕਰਨ ਦਾ ਹੱਕ ਹੈ। ਨਿਊਜ਼ੀਲੈਂਡ ਵਰਗੇ ਕੰਟਰੀ ਤਾਂ ਬਹੁਤ ਡਿਵੈਲਪ ਕੰਟਰੀ ਹੈ, ਉੱਥੇ ਇਸ ਤਰ੍ਹਾਂ ਦਾ ਕੋਈ ਹੁੰਦਾ ਨਹੀਂ, ਕੋਈ ਇਸ ਤਰ੍ਹਾਂ ਦਾ ਪਹਿਲੀ ਵਾਰ ਸੁਣਿਆ। ਸੋ ਮੈਂ ਕਹਿੰਦਾ ਕਿ ਭਾਰਤ ਸਰਕਾਰ ਨੂੰ, ਕੇਂਦਰੀ ਸਰਕਾਰ ਨੂੰ, ਨਿਊਜ਼ੀਲੈਂਡ ਦੀ ਸਰਕਾਰ ਨਾਲ ਗੱਲ ਕਰਕੇ ਜੇ ਕੋਈ ਥੋੜ੍ਹਾ ਬਹੁਤ, ਵੈਸੇ ਐਂਟੀ ਇਮੀਗ੍ਰੇਸ਼ਨ ਸਾਰੀ ਦੁਨੀਆ 'ਚ ਇੱਕ ਚੱਲਿਆ ਹੋਇਆ ਮਾਹੌਲ ਜਿਹਾ ਤੇ, ਪਰ ਸਾਡੀ ਜਿਹੜੀ ਕੌਮ ਹੈ ਉਹ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ।
ਸਲੋਗਨ ਲਿਖੇ ਉਹਨਾਂ ਨੇ ਸਰ ਕਿ ਇਹ ਨਿਊਜ਼ੀਲੈਂਡ ਹੈ, ਇੰਡੀਆ ਨਹੀਂ। ਲੱਗਦਾ ਕਿ
ਹਾਲਾਂਕਿ ਨਿਊਜ਼ੀਲੈਂਡ ਤੱਕ ਕੋਈ ਇੱਦਾਂ ਦੀ ਘਟਨਾ ਵੀ ਕੋਈ ਇਸ ਤਰ੍ਹਾਂ ਦੀ ਕਦੇ ਹੋਈ ਨਹੀਂ।
ਨਹੀਂ ਹੋਈ। ਹੂੰ।
ਸੋ ਸ਼ਾਇਦ ਉਹ ਬਾਹਰਲੇ ਜਿਹੜੇ ਘਟਨਾਵਾਂ ਕੋਈ ਇੱਧਰ ਉੱਧਰ ਹੁੰਦੀਆਂ ਨੇ ਉਹ ਸਾਡੇ ਨਾਲ ਲੱਗ ਜਾਂਦੀਆਂ ਨੇ, ਪਰ ਸਾਡੀ ਕੌਮ ਜਿਹੜੀ ਹੈ ਉਹ ਮਿਹਨਤੀ ਕੌਮ ਹੈ, ਜਿੱਥੇ ਜਾਂਦੇ ਆ ਉਹਨਾਂ ਦੀ ਦੇਸ਼ ਦੀ ਤਰੱਕੀ ਦੇ ਵਿੱਚ ਸਾਡਾ ਬਹੁਤ ਵੱਡਾ ਯੋਗਦਾਨ ਰਹਿੰਦਾ।
ਸਰ, ਪੰਜਾਬ ਪੱਧਰ ਤੇ ਗੱਲ ਕਰੋਗੇ ਸਰ ਐਨ ਆਰ I ਆਪਣੇ ਸਰਕਾਰ ਨਾਲ?
ਤੇ ਨਹੀਂ, ਅਸੀਂ ਕੇਂਦਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਨਿਊਜ਼ੀਲੈਂਡ ਦੇ ਐਮਬੈਸਡਰ ਨੂੰ ਬੁਲਾ ਕੇ ਉਹਨਾਂ ਨੂੰ ਇਹ ਪੱਖ ਰੱਖਿਆ ਜਾਵੇ ਤੇ ਕਿ ਸਾਡੇ ਜਿਹੜੇ ਭਾਰਤੀ ਨੇ ਉਹ ਹਮੇਸ਼ਾ ਸ਼ਾਂਤੀ ਪਸੰਦ ਨੇ ਤੇ ਜਿੱਥੇ ਵੀ ਜਾਂਦੇ ਆ ਉਹ ਆਪ ਵੀ ਕਾਮਯਾਬ ਹੁੰਦੇ ਆ, ਉਸ ਉਸ ਖਿੱਤੇ ਨੂੰ ਵੀ, ਉਸ ਦੇਸ਼ ਨੂੰ ਵੀ ਕਾਮਯਾਬ ਕਰਨ 'ਚ ਆਪਣਾ ਯੋਗਦਾਨ।
ਨੀਚੇ ਕਰ ਯਾਰ। ਸਰ, ਧੂਰੀ ਦਾ ਧੂਰੀ ਦਾ ਸਰਕਾਰੀ ਸਿਵਲ ਹਸਪਤਾਲ ਕੱਲ੍ਹ ਤੱਕ ਚੱਕ ਲੋਕਾਂ ਨੂੰ ਭਾਰੀ ਸ਼- ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਸਰ, ਫਤਿਹਗੜ੍ਹ ਸ਼ਹੀਦੀ ਦਿਹਾੜਾ ਚੱਲ ਰਿਹਾ ਫਤਿਹਗੜ੍ਹ।
ਦੇਖੋ ਜੀ, ਸਾਰੇ ਦੇ ਮੈਂ ਪਹਿਲਾਂ ਵੀ ਤੁਹਾਡਾ ਜਵਾਬ ਦਿੱਤਾ ਸੀ ਕਿ ਸਾਰੇ ਪੰਜਾਬ ਦੇ ਹਸਪਤਾਲ ਜਿਹੜੇ ਨੇ ਉਹਨਾਂ ਨੂੰ ਹੌਲੀ ਹੌਲੀ ਠੀਕ ਕਰ ਰਹੇ ਹਾਂ ਔਰ ਮਸ਼ੀਨਾਂ ਆ ਰਹੀਆਂ ਨੇ, ਡਾਇਲਸਿਸ ਦੀਆਂ ਮਸ਼ੀਨਾਂ ਆ ਰਹੀਆਂ ਨੇ ਹੁਣ ਨਵੀਆਂ, ਨਵੇਂ ਡਾਕਟਰ ਭਰਤੀ ਹੋ ਰਹੇ ਨੇ, ਸਟਾਫ ਭਰਤੀ ਹੋ ਰਿਹਾ। ਜਦੋਂ ਹੀ ਸਾਰਿਆਂ ਦਾ ਜਿਹੜਾ ਜਿਉਂ-ਜਿਉਂ ਸਟਾਫ ਆਈ ਜਾਊਗਾ, ਜਿਉਂ-ਜਿਉਂ ਮਸ਼ੀਨਾਂ ਆਈ ਜਾਣਗੀਆਂ, ਸਾਰੇ ਪੰਜਾਬ ਦੇ ਹਸਪਤਾਲਾਂ ਨੂੰ ਅਪਡੇਟ ਕਰਦੇ ਰਹਾਂਗੇ।
ਸਰ, ਇੱਕ ਧੂਰੀ ਦੇ ਨਾਲ
ਸ਼ਹੀਦੀ ਦਿਹਾੜੇ ਸ਼ੁਰੂ ਹੋਏ ਨੇ, ਸ਼ਹੀਦੀ ਦਿਹਾੜੇ ਹੁਣ ਸ਼ੁਰੂ
ਸਾਰੇ ਇੱਕ
ਪਵਿੱਤਰ ਸ਼ਹਿਰਾਂ ਬਾਰੇ ਕਿਵੇਂ ਕਹਿਣਾ ਚਾਹੁੰਦੇ ਹੋ ਜੀ?
ਹੋਏ ਨੇ।
ਤਿੰਨ ਸ਼ਹਿਰਾਂ ਨੂੰ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ ਸੀ, ਉਹਦੇ ਵਿੱਚ ਮਤਾ ਪਾਸ ਹੋਇਆ ਸੀ ਸਰਬਸੰਮਤੀ ਨਾਲ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਦਿਹਾੜੇ ਦੇ ਮੌਕੇ ਤੇ, ਤੇ ਉਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ। ਤੇ ਵਾਲਡ ਸਿਟੀ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ, ਉਹ ਤਿੰਨੋਂ ਸ਼ਹਿਰਾਂ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਅਧਿਕਾਰਿਕ ਤੌਰ ਤੇ ਜਿਹੜਾ ਪਵਿੱਤਰ ਸ਼ਹਿਰਾਂ ਦਾ ਦਰਜਾ ਉਹ ਮਿਲ ਚੁੱਕਿਆ। ਇਹ ਇਹਨਾਂ ਸ਼ਹਿਰਾਂ ਦੇ ਵਿੱਚ ਹੁਣ ਮੀਟ, ਸ਼ਰਾਬ, ਤੰਬਾਕੂ ਜਾਂ ਕੋਈ ਹੋਰ ਕਿਸੇ ਵੀ ਕਿਸਮ ਦੀ ਨਸ਼ੀਲੀ ਵਸਤੂਆਂ ਜਿਹੜੀਆਂ ਨੇ ਉਹਨਾਂ ਤੇ ਵੇਚਣ ਤੇ ਸੰਪੂਰਨ ਤੌਰ ਤੇ ਪਾਬੰਦੀ ਰਹੂਗੀ। ਤੇ ਇਹਨਾਂ ਸ਼ਹਿਰਾਂ ਦੇ ਵਿਕਾਸ ਵਾਸਤੇ ਅਸੀਂ ਖੁੱਲ੍ਹੇ ਦਿਲ ਨਾਲ ਫੰਡ ਦੇਵਾਂਗੇ, ਕਿਉਂਕਿ ਇਕੱਲੇ ਸ਼ਹਿਰ ਇਹ ਜਿਹੜੇ ਨੇ ਇਹ ਇਕੱਲਾ ਧਾਰਮਿਕ ਤੌਰ ਤੇ ਨਹੀਂ, ਇਹ ਸੱਭਿਆਚਾਰਕ ਤੇ ਸਾਡੇ ਵਿਰਾਸਤ ਦੇ ਤੌਰ ਤੇ ਵੀ ਸਾਡੇ ਪ੍ਰਤੀਕ ਨੇ। ਤੇ ਮੈਂ ਪਰਮਾਤਮਾ ਦੇ ਇਸ ਗੱਲੋਂ ਸ਼ੁਕਰਗੁਜ਼ਾਰ ਹਾਂ ਕਿ ਇਹ ਬਖਸ਼ਿਸ਼ ਸਾਡੇ ਹਿੱਸੇ ਆਈ ਹੈ, ਸਾਨੂੰ ਸਮੱਤ ਬਖਸ਼ੀ ਹੈ, ਸਾਨੂੰ ਬਲ ਬਖਸ਼ਿਆ ਕਿ ਅਸੀਂ ਇਹਨਾਂ ਤਿੰਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇ ਸਕੀਏ।
ਸਰ, ਏ ਆਈ ਤੇ ਡਾਇਨਾਸੌਰ ਦਾ ਬਹੁਤ ਜ਼ਿਕਰ ਹੋ ਰਿਹਾ ਅੱਜ ਕੱਲ੍ਹ, ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਪਟਿਆਲੇ ਆਰਡਰ ਸਾਹਮਣੇ ਖੜ ਜਾ ਕਹਿ ਰਿਹਾ।
ਸਾਰੇ ਸਾਰੇ ਧੂਰੀ ਸ਼ਹਿਰ ਦੇ ਵਿੱਚ ਫਾਟਕਾਂ ਦੇ ਦਾ ਬ੍ਰਿਜ ਬਣਨਾ ਹੈਗਾ।
ਦੇਖੋ ਜੀ, ਅਸੀਂ ਤਾਂ ਆਉਣ ਵਾਲੀ ਪੀੜ੍ਹੀ ਨੂੰ ਪਾਇਲਟ ਬਣਾ ਰਹੇ ਹਾਂ। ਅਸੀਂ ਤਾਂ ਜਿਹੜੀ ਨਵੀਂ ਜਨਰੇਸ਼ਨ ਦੇ ਜਹਾਜ਼ ਆਏ ਨੇ, ਲੇਟੈਸਟ ਜਹਾਜ਼, ਉਹ ਲਿਆ ਕੇ ਇੱਥੇ ਪੰਜਾਬ ਦੇ ਵਿੱਚ ਟ੍ਰੇਨਿੰਗ ਦੇ ਰਹੇ ਹਾਂ ਸਾਡੇ ਬੱਚਿਆਂ ਨੂੰ। ਤੇ ਇਹ ਸਾਨੂੰ ਪਤਾ ਨਹੀਂ ਕਿੰਨੇ ਲੱਖ ਸਾਲ ਪਿੱਛੇ ਡਾਇਨਾਸੌਰਾਂ ਵੱਲ ਲੈ ਕੇ ਜਾ ਰਹੇ ਨੇ, ਠੀਕ ਹੈ ਨਾ? ਸੋ ਇਹ ਛਿਪਕਲੀਆਂ ਜਾਂ ਕੋੜਕਲੀਆਂ 'ਚ ਹਵਾ ਭਰਨ ਨਾਲ ਡਾਇਨਾਸੌਰ ਨਹੀਂ ਬਣਦੇ। ਪੰਚਾਂ ਨਾਲ।
ਜੋ ਪੋਲੀਟੀਕਲ ਪਾਰਟੀਆਂ ਕਹਿ ਰਹੀਆਂ ਨੇ, ਸੈਂਟਰਲ ਇਲੈਕਸ਼ਨ ਕਮਿਸ਼ਨ ਉਹ ਕਰ ਰਿਹਾ ਜਿਹੜੀ ਕਨਸਟੀਟਿਊਸ਼ਨ ਬਾਡੀ ਹੈ ਸਾਡੀ, ਤੇ ਜਿਹੜੀ ਰਾਜ ਦਾ ਕਮਿਸ਼ਨ ਹੈ ਉਹ ਤਾਂ ਮਾਨ ਸਾਹਿਬ ਦਾ ਕਮਿਸ਼ਨ ਹੈ। ਨੋ ਨੋ, ਪਿੰਜਰੇ ਦੇ ਤੋਤਾ ਤਾਂ ਫੇਰ ਵੀ ਕਦੇ ਨਾ ਕਦੇ ਬਾਂਗ ਦੇ ਦਿੰਦਾ ਹੈ। ਇਹਦਾ ਕੋਈ ਹੋਰ ਨਾਮ ਰੱਖਿਆ ਜਾ ਸਕਦਾ ਹੈ। ਜਿਹੜਾ ਰਾਜ ਦਾ ਕਮਿਸ਼ਨ ਹੈ, ਉਹ ਰਾਜ ਦਾ ਕਮਿਸ਼ਨ ਦਾ ਮਤਲਬ ਹੈ ਕਿ ਜੋ ਮਾਨ ਸਾਹਿਬ ਦੀ ਇੰਸਟਰਕਸ਼ਨ ਆਏਗੀ, ਉਹ ਰਾਜ ਦਾ ਕਮਿਸ਼ਨ ਉਸੇ ਤਰ੍ਹਾਂ ਹੀ ਕੰਮ ਕਰੇਗਾ। ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦੱਸਦਾ, ਹੁਣ ਸਾਡੇ ਰੀਪੋਲ ਹੋ ਗਈ ਗਿੱਦੜਬਾਹਾ ਚ, ਦੋ ਪੋਲਿੰਗ ਸਟੇਸ਼ਨ ਤੇ ਰੀਪੋਲਿੰਗ ਹੋ ਗਈ। That means ਧਾਂਦਲੀ ਹੋਈ, ਰੀਪੋਲਿੰਗ ਹੋ ਗਈ। No F I R registered till today. ਮੈਂ ਪੁੱਛਿਆ ਵੀ ਭਾਈ ਪਰਚਾ ਕੋਈ, ਧਾਂਦਲੀ ਤਾਂ ਹੋਈ, ਚਾਹੇ ਜ਼ੀਰੋ ਐਫ ਆਈ ਆਰ ਕਰ ਦਿਓ, ਕੋਈ ਤਾਂ ਐਫ ਆਈ ਆਰ ਕਰੋ। ਕੋਈ ਐਫ ਆਈ ਆਰ। ਕਹਿੰਦੇ ਧਾਂਦਲੀ ਹੋਈ ਹੈ, ਮੰਨ ਲਿਆ, ਬੂਥ ਕੈਪਚਰਿੰਗ ਹੋ ਗਈ ਹੈ, ਅਸੀਂ ਦੁਬਾਰਾ ਰੀਪੋਲਿੰਗ ਹੋ ਗਈ ਮਧੀਰ ਤੇ ਬਬਾਣੀਆਂ ਚ, ਲੇਕਿਨ till today there is no F I R. ਹਾਂਜੀ, ਹਾਂ, ਮਾ ਮਾ ਆਮ ਆਦਮੀ party state election commission.
Aam Aadmi party.
ਸੁਖਬੀਰ ਸੁਖਬੀਰ ਬਾਦਲ ਉਹਨਾਂ ਨੇ ਐਲੀਗੇਸ਼ਨ ਵੀ ਲਾਇਆ ਹੈਗਾ ਵੀ ਉਹਨਾਂ ਦੀਆਂ ਬਲਾਕ ਸੰਮਤੀਆਂ ਜ਼ਿਆਦਾਤਰ ਰਿਜੈਕਟ ਕਰ ਦਿੱਤੇ ਗਏ, ਜਿਹੜੇ ਪੇਪਰ ਸੀਗੇ ਉਹਨਾਂ ਨੂੰ ਭਰਨੇ ਨਹੀਂ ਦਿੱਤਾ ਗਿਆ।
ਸੁਖਬੀਰ ਬਾਦਲ ਸਾਹਿਬ ਦੇ, ਮੈਂ ਕਹਿੰਦਾ ਸੀ ਸੱਠ ਸਾਲ ਦੀ ਉਮਰ 'ਚ ਤਾਂ ਕੋਈ ਚੰਗੀ ਗੱਲ ਕਰਨਗੇ, ਗਿਆਰਾਂ ਸੌ ਕਹਿਤਾ। ਫਿਰ ਸੁਖਬੀਰ ਬਾਦਲ ਸਾਹਿਬ ਨੇ ਕਿਹਾ ਸਾਡਾ ਜਿਹੜਾ ਸਟ੍ਰਾਈਕ ਰੇਟ ਹੈ, ਅਸੀਂ ਘੱਟ ਲੜੇ ਤੇ ਸਾਡਾ ਸਟ੍ਰਾਈਕ ਰੇਟ, ਕਹਿੰਦਾ ਕਹਿੰਦਾ ਹਾਈ ਪਰਫਾਰਮੈਂਸ ਸਾਡਾ ਸਟ੍ਰਾਈਕ ਰੇਟ ਹੈ। That means ਫਿਰ ਬੀਐਸਪੀ ਦਾ ਸਭ ਤੋਂ ਜ਼ਿਆਦਾ ਸਟ੍ਰਾਈਕ ਰੇਟ ਹੈ। ਉਹ ਤਿੰਨ ਸੀਟਾਂ ਲੈ ਕੇ ਗਈ ਹੈ, ਪਰ ਉਹ ਲੜੀ ਦਸਾਂ ਤੇ ਹੋਣੀ। ਸੋ ਕਿਸ ਤਰ੍ਹਾਂ ਦੀ ਉਦਾਹਰਨ? ਐਂਡ ਸੁਖਬੀਰ ਸਿੰਘ ਬਾਦਲ ਅਗਰ ਖੁਸ਼ ਹੈ ਤਾਂ ਮੈਂ ਕੀ ਕਰ ਸਕਦਾ ਹੂੰ? ਤੁਸੀਂ ਆਮ ਆਦਮੀ ਪਾਰਟੀ ਸੁਣੋ, ਦਸ ਕੈਬਨਿਟ ਮੰਤਰੀ, ਦਸ ਕੈਬਨਿਟ, ਨੌਂ ਕੈਬਨਿਟ ਮੰਤਰੀ ਫਰੋਮ ਮਾਲਵਾ ਹੈ, ਚੀਫ ਮਿਨਿਸਟਰ ਫਰੋਮ ਮਾਲਵਾ। ਆਮ ਆਦਮੀ ਪਾਰਟੀ ਦਾ ਜਿਹੜਾ ਪ੍ਰਧਾਨ ਹੈ ਉਹ ਮਾਲਵਾ ਤੋਂ ਹੈ, ਨੰਬਰ ਇੱਕ। AKALI ਦਲ ਅਗਰ ਤੁਸੀਂ ਇਹ ਕਹੋ ਕਿ ਮੁਕਤਸਰ ਤੇ ਬਠਿੰਡਾ ਪਰਫਾਰਮ ਕਰਕੇ ਆਪਣੇ ਆਪ ਨੂੰ ਇਹ ਕਹਿ ਰਿਹਾ ਕਿ ਅਸੀਂ ਤਾਂ ਡਾਇਨਾਸੋਰ ਵੀ ਵਾਪਸ ਲਿਆਂਦੇ, ਜਿਹੜੇ ਕਿ ਅਠਾਹਠ ਮਿਲੀਅਨ ਸਾਲ ਪਹਿਲਾਂ ਡਾਇਨਾਸੋਰ ਚਲੇ ਗਏ ਸੀ, ਜਿਹੜੇ ਕਦੇ ਵਾਪਸ ਨਹੀਂ ਆ ਸਕਦੇ। ਪਰ ਮੇਰੀ ਗੱਲ ਸੁਣੋ, ਉਹ ਕਹਿੰਦੇ ਕਿ ਡਾਇਨਾਸੋਰ ਵੀ ਅਸੀਂ ਵਾਪਸ ਲਿਆਂਦੇ ਅਠਾਹਠ ਮਿਲੀਅਨ ਸਾਲ ਪਹਿਲਾਂ। ਹੁਣ AKALI ਦਲ ਦੀ ਪਰਫਾਰਮੈਂਸ ਸੁਣ ਲਓ। ਬਰਨਾਲਾ ਜ਼ੀਰੋ, ਫਤਿਹਗੜ੍ਹ ਸਾਹਿਬ ਜ਼ੀਰੋ, ਫਾਜ਼ਿਲਕਾ ਜ਼ੀਰੋ, ਗੁਰਦਾਸਪੁਰ ਜ਼ੀਰੋ, ਹੁਸ਼ਿਆਰਪੁਰ ਜ਼ੀਰੋ, ਮਲੇਰਕੋਟਲਾ ਜ਼ੀਰੋ, ਸ਼ਹੀਦ ਭਗਤ ਸਿੰਘ ਨਗਰ ਜ਼ੀਰੋ, ਪਠਾਨਕੋਟ ਜ਼ੀਰੋ, ਰੋਪੜ ਜ਼ੀਰੋ, ਸੰਗਰੂਰ ਜ਼ੀਰੋ। ਅਠਾਰਾਂ ਜ਼ਿਲ੍ਹਿਆਂ ਵਿੱਚ ਆਜ਼ਾਦ ਮੀਰ ਆਜ਼ਾਦ ਉਮੀਦਵਾਰਾਂ ਨਾਲੋਂ ਵੀ ਘੱਟ ਗਿਣਤੀ ਚ AKALI ਦਲ ਜਿੱਤਿਆ ਤੇ ਦਸ ਜ਼ਿਲ੍ਹਿਆਂ ਵਿੱਚ ਇੱਕ ਵੀ ਸੀਟ AKALI ਦਲ ਨਹੀਂ ਜਿੱਤਿਆ। ਮੇਰੇ ਕਹਿਣ ਦਾ ਮਤਲਬ, ਤੁਸੀਂ ਇਸ ਦੇ ਬਾਵਜੂਦ ਵੀ ਆਪਣੇ ਆਪ ਨੂੰ ਇਹ ਗੱਲ ਮੰਨਦੇ, AKALI ਦਲ ਜੇ ਮੁਕਤਸਰ ਮਲੋਟ ਪਰਫਾਰਮ ਨਹੀਂ ਕਰੇਗਾ, ਅਗਰ ਬਠਿੰਡਾ ਪਰਫਾਰਮ ਨਹੀਂ ਕਰੇਗਾ AKALI ਦਲ, ਜਾਂ ਮੁਕਤਸਰ ਨਹੀਂ ਕਰੇਗਾ ਜਿੱਥੇ ਸੱਠ ਸਾਲ ਰਾਜਨੀਤੀ ਕੀਤੀ AKALI ਦਲ ਨੇ, ਅੱਜ ਇੱਕ ਸੌ ਸੌ ਵਰੇ ਪੁਰਾਣੀ ਪਾਰਟੀ ਹੈ, ਜੇ ਉਹ ਦੋ ਜ਼ਿਲ੍ਹਿਆਂ ਦੇ ਵਿੱਚ ਪਰਫਾਰਮ ਕਰਕੇ ਆਪਣੇ ਆਪ ਨੂੰ ਇਹ ਕਹਿ ਰਹੀ ਹੈ ਕਿ ਡਾਇਨਾਸੋਰ ਵਾਪਸ ਆ ਰਹੇ ਹੈ ਤੇ AKALI ਦਲ ਵਾਪਸ ਆ ਰਿਹਾ ਹੈ ਸੋਸ਼ਲ ਮੀਡੀਆ ਦੇ ਰਾਹੀਂ, ਫਿਰ ਮੈਂ ਕੁਝ ਨਹੀਂ ਕਰ ਸਕਦਾ AKALI।
ਅੱਛਾ ਵੜਿੰਗ ਸਾਹਿਬ, ਇੱਕ ਗੱਲ ਦੱਸੋ, ਤੁਸੀਂ ਕਹਿ ਰਹੇ ਹੋ ਸਾਡੀ ਲੀਡਰਸ਼ਿਪ ਨੇ ਬਹੁਤ ਵਧੀਆ ਕੰਮ ਕੀਤਾ, ਸਾਡੇ ਸਾਹਿਬਾਨ ਨੇ ਵਧੀਆ ਕੰਮ ਕੀਤਾ। ਇੱਕ ਸਾਡੇ ਸਾਡੇ ਤੁਹਾਡਾ ਇਹ ਹੈ ਕਿ ਆਪਣੀ ਸੀਟਾਂ।
ਬਚਾ ਲਿਆ ਜਾਂਦਾ। ਇੱਕ ਹਲਕੇ 'ਚ ਤੁਹਾਡਾ ਜ਼ੀਰੋ ਇੱਕਦਮ, ਫਤਿਹਗੜ੍ਹ ਸਾਹਿਬ ਜਮੀ ਸਾਫ, ਜਲੰਧਰ ਠੀਕ, ਮਾਝੇ ਹੋਰ ਕਿੰਨੀ ਹੈ?
ਕਿਉਂ ਫਤਿਹਗੜ੍ਹ ਸਾਹਿਬ ਕਿਉਂ ਜਾ ਕਿਉਂ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਡੇ ਕੋਲੇ ਖੰਨਾ ਵੀ ਹੈ ਬ੍ਰਦਰ, ਸਾਡੇ ਕੋਲੇ ਪਾਇਲ ਵੀ ਉਹਦੇ ਚ ਹੈ, ਰਾਏਕੋਟ ਵੀ ਉਹਦੇ ਚ ਹੈ ਫਤਿਹਗੜ੍ਹ ਦੇ ਵਿੱਚ, ਜਿੱਥੇ ਅਸੀਂ ਬੈਸਟ ਪਰਫਾਰਮੈਂਸ ਕੀਤਾ ਹੈ।
ਲੇਕਿਨ ਖੰਨੇ ਦਾ ਬਰਾਬਰ ਬਰਾਬਰ ਹੀ ਹੈ।
ਉਹ ਚਲੋ ਖੰਨੇ ਬਰਾਬਰ ਹੈ, ਉਹ ਕਹਿੰਦੇ ਜ਼ੀਰੋ ਹੈ। ਅਸੀਂ ਇਹ ਕਹਿ ਰਹੇ ਹਾਂ ਕਿ ਰਾਏਕੋਟ ਚ we have done the best performance, ਸਾਡੀ ਬਲਾਕ ਸੰਮਤੀ ਹੈ।
ਦੋ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਨੇ, ਦੋ ਬੰਦਿਆਂ ਦੀ ਗੱਲ ਦਾ ਜਵਾਬ ਜਿਹੜਾ ਉਹ ਦੇਣਾ। ਇੱਕ ਪ੍ਰੈਸ ਕਾਨਫਰੰਸ ਰਾਜਾ ਵੜਿੰਗ ਹੁਰੀ ਕਰਦੇ ਨੇ, ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਲੰਘੀਆਂ ਚੋਣਾਂ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ, ਉਹਦੇ ਵਿੱਚ ਉਹ ਇਹ ਦੋਸ਼ ਲਾ ਰਹੇ ਨੇ ਕਿ ਜਿਹੜੇ ਹਲਕਿਆਂ ਦੇ ਵਿੱਚ ਕਾਂਗਰਸ ਨੇ ਬਾਈਕਾਟ ਕੀਤਾ, ਉਹ ਆਮ ਆਦਮੀ ਪਾਰਟੀ ਨੇ ਹਲਕੇ ਆਪਣੇ ਖਾਤੇ ਦੇ ਵਿੱਚ ਗਿਣ ਲਏ। ਹੁਣ ਜਦੋਂ ਕਾਂਗਰਸ ਕਿਸੇ ਜਗ੍ਹਾ ਤੋਂ ਭੱਜ ਹੀ ਗਈ ਕਿਉਂਕਿ ਉਹਨਾਂ ਨੂੰ ਉਮੀਦਵਾਰ ਨਹੀਂ ਲੱਭੇ, ਤੇ ਫਿਰ ਉੱਥੋਂ ਕਿਸੇ ਨਾ ਕਿਸੇ ਨੇ ਤਾਂ ਜਿੱਤਣਾ ਸੀ, ਉਹ ਕਿਸੇ ਤਾਂ ਖਾਤੇ ਦੇ ਵਿੱਚ ਜਾਣੇ ਸੀਗੇ। ਕਾਂਗਰਸ ਨੇ ਪਹਿਲਾਂ ਹੀ ਦੋਸ਼ ਲਾਉਣਾ ਸ਼ੁਰੂ ਕਰਤਾ ਸੀ, ਕਾਗਜ਼ ਫੜ ਲਏ, ਕਾਗਜ਼ ਪਾੜਤੇ, ਕਾਗਜ਼ ਰੱਦ ਕਰਾਤੇ। ਜਦੋਂ ਉਹ ਬਹਾਨੇ ਨਹੀਂ ਚੱਲੇ ਤੇ ਫਿਰ ਲਾਸਟ ਦੇ ਵਿੱਚ ਜਿਹੜੇ ਬਹਾਨੇ ਲਾਏ ਉਹ ਇਹ ਹੁਣ ਲਾਤੇ ਕਿ ਅਸੀਂ ਤਾਂ ਬਾਈਕਾਟ ਕਰਾਤਾ ਸੀਗਾ ਜੀ ਅਠਾਰਾਂ ਜਗ੍ਹਾ ਤੋਂ, ਅਠਾਰਾਂ ਸੀਟਾਂ ਦੇ ਉੱਤੇ ਬਾਈਕਾਟ ਕੀਤਾ ਸੀ ਤੇ ਆਮ ਆਦਮੀ ਪਾਰਟੀ ਨੇ ਉਹ ਆਪਣੇ ਖਾਤੇ ਦੇ ਵਿੱਚ ਗਿਣ ਰਹੇ ਆ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤਾਂ ਹਰੇਕ ਜਗ੍ਹਾ ਤੋਂ ਖੜੇ ਸੀਗੇ, ਆਮ ਆਦਮੀ ਪਾਰਟੀ ਨੇ ਤਾਂ ਕਿਸੇ ਜਗ੍ਹਾ ਤੋਂ ਬਾਈਕਾਟ ਨਹੀਂ ਸੀ ਕੀਤਾ। ਫਿਰ ਜੇ ਕਾਂਗਰਸ ਛੱਡ ਕੇ ਭੱਜ ਗਈ ਤੇ ਇਹਦਾ ਕਸੂਰ ਜਿਹੜਾ ਜੀ ਉਹ ਕਾਂਗਰਸ ਦਾ ਹੈ, ਆਮ ਆਦਮੀ ਪਾਰਟੀ ਦਾ ਤਾਂ ਨਹੀਂ। ਆਮ ਆਦਮੀ ਪਾਰਟੀ ਨੇ ਤਾਂ ਤਰਨਤਾਰਨ ਦੀ ਜਿਹੜੀ ਸੀਟ ਹੈ ਉਹ ਵੱਡੇ ਮਾਰਜਨ ਦੇ ਨਾਲ ਜਿੱਤੀ ਹੈ। ਕਾਂਗਰਸ ਨੇ ਲਗਭਗ ਬਾਈਕਾਟ ਤਾਂ ਉੱਥੇ ਵੀ ਕਰ ਦਿੱਤਾ ਸੀਗਾ, ਤਾਂ ਹੀ ਕਰਕੇ ਤਾਂ ਚੌਥੇ ਨੰਬਰ ਦੇ ਉੱਤੇ ਚਲੇ ਗਈ, ਤਾਂ ਹੀ ਕਰਕੇ ਤਾਂ ਜ਼ਮਾਨਤ ਜ਼ਬਤ ਹੋ ਗਈ। ਰਾਜਾ ਵੜਿੰਗ ਜੀ ਉਹਦੀ ਵੀ ਗੱਲ ਕਰ ਦਿੰਦੇ ਕਿ ਉਹਨਾਂ ਦੇ ਮੂੰਹ ਦੇ ਵਿੱਚੋਂ ਜਿਹੜੇ ਫੁੱਲ ਕਿਰੇ ਸੀ ਉੱਥੇ, ਕੀ ਉਹਦੇ ਕਰਕੇ ਕਾਂਗਰਸ ਜਿਹੜੀ ਸੀ ਉਹਦੀ ਜ਼ਮਾਨਤ ਜ਼ਬਤ ਹੋਈ ਤਰਨਤਾਰਨ ਤੋਂ, ਜਾਂ ਕੋਈ ਹੋਰ ਕਾਰਨ ਸੀਗਾ? ਕੀ ਕੁਝ ਉਹਨਾਂ ਨੇ ਬੋਲਿਆ, ਮੈਂ ਉਹਨੂੰ ਦੁਬਾਰਾ ਜਿਹੜਾ ਉਹ ਦੁਹਰਾਉਣਾ ਨਹੀਂਗਾ। ਇੱਕ ਬੋਲ ਰਹੇ ਨੇ ਸੁਖਬੀਰ ਸਿੰਘ ਬਾਦਲ ਹੋਰੀ, ਬੜੀ ਹੈਰਾਨੀ ਦੀ ਗੱਲ ਹੈ ਕਿ ਥੋੜਾ ਬਹੁਤਾ ਗੋਲ ਕਰਕੇ ਰੇੜਿਆ ਗਿਆ ਹੋਵੇ ਤੇ ਝੂਠ ਚੱਲ ਜਾਂਦਾ, ਉਹ ਚੌਰਸ ਹੀ ਰੇੜੀ ਜਾ ਰਹੇ ਨੇ। ਉਹ ਇਹ ਕਹਿ ਰਹੇ ਆ ਕਿ ਇੱਕ ਜਗ੍ਹਾ ਤੋਂ ਸਾਡੇ ਗਿਆਰਾਂ ਸੌ ਲੋਕਾਂ ਦੇ ਕਾਗਜ਼ ਜਿਹੜੇ ਉਹ ਰੱਦ ਹੋ ਗਏ, ਜੀਰਾ ਬਲਾਕ ਦੇ ਚੌਂਤੀ ਸੀਗੇ ਜੀ, ਉਹ ਕਹਿੰਦੇ ਸਾਰੇ ਦੇ ਸਾਰੇ ਰੱਦ ਹੋ ਗਏ, ਚੁਹੱਤਰ ਚੌਂਤੀ ਦੇ ਚੌਂਤੀ ਰੱਦ ਕਰ ਦਿੱਤੇ ਗਏ। ਗੁਰਦਾਸਪੁਰ ਤੋਂ ਇੱਕੀ ਦੇ ਸੀਗੇ, ਕਹਿੰਦੇ ਜੀ ਉਹ ਸਾਰੇ ਦੇ ਸਾਰੇ ਸਾਡੇ ਰੱਦ ਹੋ ਗਏ। ਡੇਰਾ ਬਾਬਾ ਨਾਨਕ ਦੇ ਅਠੱਤੀ ਬਲਾਕ ਜਿਹੜੇ ਸੀਗੇ ਉੱਥੋਂ ਸਾਡੇ ਕਹਿੰਦੇ ਪੇਪਰ ਰੱਦ ਹੋ ਗਏ, ਪੱਟੀ ਦੇ ਬੱਤੀ ਜਿਹੜੇ ਸੀ ਉਹ ਰੱਦ ਹੋ ਗਏ।
ਸੁਖਬੀਰ ਸਿੰਘ ਬਾਦਲ ਜੀ, ਜਦੋਂ ਕੋਈ ਕਾਗਜ਼ ਭਰਨ ਦੇ ਵਾਸਤੇ ਜਾਂਦਾ, ਉਹਦੀ ਵੀ ਵੀਡੀਓਗ੍ਰਾਫੀ ਹੁੰਦੀ ਹੈ। ਜਦੋਂ ਉਹਨਾਂ ਕਾਗਜ਼ਾਂ ਦੀ ਸਕਰੂਟਨੀ ਹੁੰਦੀ ਹੈ, ਉਦੋਂ ਵੀ ਉਹਨਾਂ ਦੀ ਵੀਡੀਓਗ੍ਰਾਫੀ ਹੁੰਦੀ ਹੈ ਔਰ ਇਹ ਪ੍ਰਕਿਰਿਆ ਜਿਹੜੀ ਆ ਸਾਰੀ ਦੀ ਸਾਰੀ ਵੀਡੀਓ ਦੇ ਵਿੱਚ ਆਉਂਦੀ ਹੈ। ਕਿ ਤੁਹਾਡੇ ਜਿਹੜੇ ਇਹ ਕੈਂਡੀਡੇਟ ਸੀਗੇ ਉਹ ਹਵਾ ਵਿੱਚ ਸੀਗੇ ਜਾਂ ਜਿਵੇਂ ਅਲੋਪ ਹੋ ਚੁੱਕੇ ਡਾਇਨਾਸੋਰ ਤੁਸੀਂ ਨਾਲ ਲਈ ਫਿਰਦੇ ਹੋ, ਇਹ ਕੋਈ ਕੈਂਡੀਡੇਟ ਉਸ ਤਰ੍ਹਾਂ ਦੇ ਸੀਗੇ ਜਿਹੜੇ ਪਤਾ ਨਹੀਂ ਸਦੀਆਂ ਪਹਿਲਾਂ ਜਿਹੜੇ ਗਵਾਚ ਗਏ ਸੀਗੇ? ਤੁਸੀਂ ਕੋਈ ਉਹ ਵੀਡੀਓ ਜਿਹੜੀ ਆ ਉਹ ਲੈ ਕੇ ਸਬੂਤ ਦਿਓ ਨਾ, ਕਿਸ ਜਗ੍ਹਾ ਦੇ ਉੱਤੇ ਤੁਹਾਡੇ ਉਮੀਦਵਾਰਾਂ ਨੇ ਇਹ ਕਾਗਜ਼ ਭਰੇ ਸੀਗੇ ਜਿੱਥੋਂ ਇਹ ਕਾਗਜ਼ ਉਹਨਾਂ ਦੇ ਰੱਦ ਹੋਏ। ਸਕਰੂਟਨੀ ਦੀ ਵੀਡੀਓ ਵੀ ਹੈ, ਬਾਅਦ ਦੀ ਪ੍ਰਕਿਰਿਆ ਦੀ ਵੀਡੀਓ ਵੀ ਹੈ। ਅਸਲ ਦੇ ਵਿੱਚ ਕਹਾਣੀ ਕੀ ਆ, ਨਾ ਤਾਂ ਕਾਂਗਰਸ ਨੂੰ ਕੈਂਡੀਡੇਟ ਲੱਭੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ, ਨਾ ਬਲਾਕ ਸੰਮਤੀ ਦੇ ਵਿੱਚ, ਨਾ AKALI ਦਲ ਨੂੰ ਜਿਹੜੇ ਉਹ ਕੈਂਡੀਡੇਟ ਲੱਭੇ। ਜਦੋਂ ਕੈਂਡੀਡੇਟ ਹੀ ਨਹੀਂ ਮਿਲੇ, ਇਸੇ ਕਰਕੇ ਇਹਨਾਂ ਨੇ ਪਹਿਲਾਂ ਹੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਸੀਗਾ, ਸਾਡੇ ਕਾਗਜ਼ ਖੋਹ ਲਏ, ਸਾਡੇ ਕਾਗਜ਼ ਖੋਹ ਲਏ, ਸਾਡੇ ਕਾਗਜ਼ ਰੱਦ ਕਰਾਤੇ, ਸਾਡੇ ਕਾਗਜ਼ ਰੱਦ ਕਰਾਤੇ। ਨਤੀਜਿਆਂ ਤੋਂ ਪਹਿਲਾਂ ਰਾਜਾ ਵੜਿੰਗ ਜੀ ਹਾਈ ਕੋਰਟ ਚਲੇ ਗਏ ਖਬਰਾਂ ਬਣਾਉਣ ਲਈ ਕਿ ਜੀ ਉਹਦੀ ਵੀਡੀਓਗ੍ਰਾਫੀ ਕੀਤੀ ਜਾਵੇ ਜਿਹੜੀ ਗਿਣਤੀ ਹੋਣੀ ਹੈ, ਜਦੋਂ ਕਿ ਉਹ ਪ੍ਰਦੇਸ਼ ਦੇ ਪਾਰਟੀ ਦੇ ਪ੍ਰਧਾਨ ਨੇ, ਪਤਾ ਉਹਨਾਂ ਨੂੰ ਵੀ ਸੀਗਾ ਕਿ ਵੀਡੀਓਗ੍ਰਾਫੀ ਜਿਹੜੀ ਉਹ ਗਿਣਤੀ ਦੀ ਹੁੰਦੀ ਹੈ, ਪਰ ਉਹਨਾਂ ਨੇ ਕਿਉਂਕਿ ਇੱਕ ਦਿਨ ਦੀ ਖਬਰ ਬਣਾਉਣੀ ਸੀ। ਹਾਲਾਤ ਇਹ ਬਣ ਗਏ ਆ ਇਹਨਾਂ ਵਿਰੋਧੀ ਧਿਰਾਂ ਦੇ, ਇੱਕ ਦਿਨ ਦੀ ਖਬਰ ਬਣਾਉਣ ਦੇ ਵਾਸਤੇ ਕੋਈ ਨਾ ਕੋਈ ਨਵੀਂ ਬਹਾਨੇਬਾਜ਼ੀ ਜਿਹੜੀ ਆ ਨਾ ਉਹ ਕੱਢ ਲੈਂਦੇ ਨੇ। ਸੁਖਬੀਰ ਸਿੰਘ ਬਾਦਲ ਜੀ ਤੇ ਰਾਜਾ ਵੜਿੰਗ ਜੀ, ਹਾਰ ਬਰਦਾਸ਼ਤ ਕਰੋ। ਤੁਹਾਨੂੰ ਇਹ ਜਿਹੜੀ ਹਾਰ ਹੈ ਉਹ ਤਰਨਤਾਰਨ ਦੀ ਪਹਿਲਾਂ ਜ਼ਿਮਨੀ ਚੋਣ ਦੇ ਵਿੱਚ ਦੋਵਾਂ ਨੂੰ ਹੋਈ ਹੈ, ਤੁਹਾਡੀਆਂ ਜ਼ਮਾਨਤਾਂ ਉੱਥੋਂ ਜ਼ਬਤ ਹੋਈਆਂ ਨੇ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਲੋਕਾਂ ਨੇ ਤੁਹਾਨੂੰ ਨਕਾਰ ਦਿੱਤਾ। ਚਾਰ ਸਾਲ, ਲਗਭਗ ਚਾਰ ਸਾਲ ਦੀ ਸਰਕਾਰ ਚਲਾਉਣ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੇ ਗਏ ਕੰਮਾਂ ਨੂੰ ਵੋਟ ਪਾਈ ਹੈ। ਜਿਹੜੇ ਲੋਕਾਂ ਨੂੰ ਛੇ ਸੌ ਯੂਨਿਟ ਬਿਜਲੀ ਫ੍ਰੀ ਮਿਲ ਰਹੀ ਹੈ, ਲਗਾਤਾਰ ਮਿਲ ਰਹੀ ਹੈ, ਕੰਟੀਨਿਊਸ ਮਿਲ ਰਹੀ ਹੈ, ਕਿਸਾਨਾਂ ਨੂੰ ਦਿਨ ਦੇ ਵੇਲੇ ਬਿਜਲੀ ਮਿਲ ਰਹੀ ਹੈ, ਪੰਜਾਬ ਦੇ ਵਿੱਚ ਸੜਕਾਂ ਦਾ ਜਾਲ ਵਿਛਿਆ ਇਸ ਵੇਲੇ ਔਰ ਸੋਲਾਂ ਟੋਲ ਪਲਾਜ਼ੇ ਜਿਹੜੇ ਉਹ ਬੰਦ ਕੀਤੇ ਆ। ਇਹ ਲੋਕਾਂ ਨੇ ਐਵੇਂ ਨਹੀਂ ਵੋਟਾਂ ਪਾਈਆਂ, ਲੋਕਾਂ ਨੇ ਕੰਮਾਂ ਨੂੰ ਵੋਟਾਂ ਪਾਈਆਂ ਨੇ। ਅਸਲ ਦੇ ਵਿੱਚ ਇਹ ਉਹੀ ਲੋਕ ਨੇ ਜਿਹੜੇ ਪਹਿਲਾਂ ਤਰਨਤਾਰਨ ਨੂੰ ਸੈਮੀਫਾਈਨਲ ਕਹੀ ਜਾਂਦੇ ਸੀ, ਅਸੀਂ ਤਾਂ ਕਿਹਾ ਨਹੀਂ ਕਿਤੇ। ਫਿਰ ਇਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਨੂੰ ਸੈਮੀਫਾਈਨਲ ਕਹਿਣਾ ਸ਼ੁਰੂ ਕਰਤਾ। ਪਹਿਲਾਂ ਤਰਨਤਾਰਨ ਦੇ ਵਿੱਚ ਜ਼ਮਾਨਤਾਂ ਜ਼ਬਤ ਹੋ ਗਈਆਂ, ਅਸੀਂ ਤਾਂ ਫੇਰ ਵੀ ਨਹੀਂ ਕਿਹਾ ਕਿ ਅਸੀਂ ਫਾਈਨਲ 'ਚ ਪਹੁੰਚ ਗਏ। ਫਿਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਦੋਨੋਂ ਪਾਰਟੀਆਂ ਨੂੰ ਮੂੰਹ ਦੀ ਖਾਣੀ ਪਈ। ਇਹਨਾਂ ਨੂੰ ਇਹੋ ਲੱਗ ਰਿਹਾ ਕਿ ਸਤਾਈ ਸਾਡੇ ਹੱਥੋਂ ਗਿਆ, ਇਸ ਕਰਕੇ ਇਹਨਾਂ ਨੇ ਪਹਿਲਾਂ ਹੀ ਜਿਹੜਾ ਇਹ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਸੁਖਬੀਰ ਸਿੰਘ ਬਾਦਲ ਹੋਰੀ ਬਹੁਤ ਜ਼ਿਆਦਾ ਜਿਹੜਾ ਇਹ ਕਹਿ ਰਹੇ ਫਲਾਨੀ ਜਗ੍ਹਾ ਦੇ ਉੱਤੇ ਹੋ ਗਿਆ, ਇੱਥੋਂ ਇੰਨੇ ਸਾਡੇ ਉਮੀਦਵਾਰ ਜਿਹੜੇ ਸੀ ਉਹਨਾਂ ਦੇ ਕਾਗਜ਼ ਰੱਦ ਹੋ ਗਏ, ਇੱਥੋਂ ਹੋ ਗਏ, ਇੱਥੋਂ ਹੋ ਗਏ। ਉਹ ਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇਹ ਸਮਝਦੇ ਆ ਕਿ ਉਹ ਸਾਰਾ ਕੁਝ ਭੁੱਲ ਭੁਲਾ ਗਏ ਕਿ ਸੱਤ ਤੋਂ ਸਤਾਰਾਂ ਦੇ ਦੌਰਾਨ ਬਾਦਲ ਦਲ ਦੇ ਰਾਜ ਦੇ ਵੇਲੇ ਅਸਲ ਦੇ ਵਿੱਚ ਪੰਜਾਬ 'ਚ ਹੋਇਆ ਕੀ ਸੀਗਾ। ਪੰਜਾਬ ਦੇ ਵਿੱਚ ਗੁੰਡਾਗਰਦੀ, ਪੰਜਾਬ ਦੇ ਵਿੱਚ ਚਿੱਟੇ ਦਾ ਬੋਲਬਾਲਾ, ਪੰਜਾਬ ਦੇ ਵਿੱਚ ਲੋਕਾਂ ਦੇ ਉੱਤੇ ਝੂਠੇ ਪਰਚੇ ਤੇ ਵੀਹ ਸੌ ਪੰਦਰਾਂ ਦੇ ਵਿੱਚ ਹੋਈਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ, ਉਹਦੀ ਵਜ੍ਹਾ ਕਰਕੇ ਉਹਨਾਂ ਦੇ ਹਾਲਾਤ ਇਹ ਹੋਏ। ਸੁਖਬੀਰ ਸਿੰਘ ਬਾਦਲ ਜੀ, ਕੀ ਵੀਹ ਸੌ ਸਤਾਰਾਂ ਦੇ ਵਿੱਚ ਤੁਹਾਡੇ ਪਰਚੇ ਰੱਦ ਹੋਏ ਸੀ ਤਾਂ ਕਰਕੇ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਨੁਕਰੇ ਲਾਤਾ? ਵੀਹ ਸੌ ਬਾਈ ਦੇ ਵਿੱਚ ਕੀ ਤੁਹਾਡੇ ਪਰਚੇ ਰੱਦ ਹੋਏ ਸੀਗੇ ਜਾਂ ਕਿਸੇ ਨੇ ਪਰਚਾ ਭਰ ਨਹੀਂ ਸੀ ਦਿੱਤਾ? ਪਰਚੇ ਤਾਂ ਤੁਸੀਂ ਸਤਾਰਾਂ ਦੇ ਵਿੱਚ ਵੀ ਭਰੇ, ਵਿਧਾਨ ਸਭਾ 'ਚ ਬਾਈ 'ਚ ਵੀ ਭਰੇ। ਲੋਕਾਂ ਨੇ ਕਰਦਿਆਂ ਕਰਦਿਆਂ ਤੁਹਾਨੂੰ ਡੇਢ ਵਿਧਾਨ ਸਭਾ ਦੇ ਮੈਂਬਰ ਦੇ ਉੱਤੇ ਜਿਹੜਾ ਜੀ ਉਹ ਲੈ ਆਂਦਾ, ਦੋ ਵੀ ਪੂਰੇ ਨਹੀਂ ਹੈਗੇ। ਗੱਲਾਂ ਤੁਸੀਂ ਕਰ ਰਹੇ ਹੋ ਇੱਥੋਂ ਇੰਨੇ ਰੱਦ ਹੋ ਗਏ, ਇੱਥੋਂ ਇੰਨੇ ਰੱਦ ਹੋ ਗਏ। ਅਸਲ ਕਹਾਣੀ ਇਹ ਆ ਕਿ ਨਾ ਤਾਂ ਕਾਂਗਰਸ ਨੂੰ ਕੈਂਡੀਡੇਟ ਲੱਭੇ, ਨਾ ਅਕਾਲੀ ਦਲ ਬਾਦਲ ਨੂੰ ਜਿਹੜਾ ਜੀ ਉਹ ਕੈਂਡੀਡੇਟ ਲੱਭੇ। ਗੱਲਾਂ ਇਹ ਕਰ ਰਹੇ ਨੇ ਅਗਲੇ ਮੁੱਖ ਮੰਤਰੀ ਬਣਨ ਦੀਆਂ। ਉਮੀਦਵਾਰ ਜਿਹੜੇ ਆ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੇ ਵੀ ਹੈ ਨਹੀਂ ਗੇ ਜੀ, ਜਿਹੜਾ ਕਿ ਚੋਣਾਂ ਦੇ ਵਿੱਚ ਹੇਠਲੇ ਜਿਹੜੀ ਉਹ ਕਿਹਾ ਜਾਂਦਾ ਕਿ ਇਹ ਛੋਟੀ ਚੋਣ ਹੈ। ਛੋਟੀ ਚੋਣ ਮਤਲਬ ਪਿੰਡਾਂ ਦੇ ਨਾਲ ਜੁੜੀ ਹੋਈ, ਪਿੰਡਾਂ ਦੇ ਵਿੱਚੋਂ ਇਹਨਾਂ ਪਾਰਟੀਆਂ ਦਾ ਆਧਾਰ ਜਿਹੜਾ ਜੀ ਉਹ ਖੁਰ ਗਿਆ ਹੋਇਆ, ਆਧਾਰ ਜਿਹੜਾ ਜੀ ਉਹ ਰੁਲ ਗਿਆ ਹੋਇਆ, ਜਿਹਦੇ ਕਰਕੇ ਸਿਰਫ ਇਲਜ਼ਾਮਬਾਜ਼ੀ ਰੋਜ਼ ਕੋਈ ਨਾ ਕੋਈ ਕੱਢ ਲੈਂਦੇ ਆ। ਅੱਜ ਅਸੀਂ ਹਾਈ ਕੋਰਟ ਚੱਲੇ ਆ ਜੀ ਵੀਡੀਓਗ੍ਰਾਫੀ ਦੀ ਪਰਮਿਸ਼ਨ ਲੈਣ, ਅੱਜ ਅਸੀਂ ਇੱਧਰ ਨੂੰ ਚੱਲੇ ਆ ਜੀ, ਅੱਜ ਅਸੀਂ ਇੱਧਰ ਨੂੰ ਚੱਲੇ ਆ ਜੀ। ਉਹ ਮਹਿਜ਼ ਲੋਕਾਂ ਨੂੰ ਜਿਹੜਾ ਜੀ ਉਹ ਭਟਕਾਇਆ ਜਾ ਰਿਹਾ। ਲੋਕਾਂ ਨੂੰ ਪਤਾ ਹੈ ਚੌਂ ਸਾਲਾਂ ਦੇ ਦੌਰਾਨ ਉਹਨਾਂ ਦੇ ਕਿੰਨੇ ਕੰਮ ਹੋਏ ਆ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਨੇ ਉਹ ਕੰਮ ਨੂੰ ਵੋਟਾਂ ਪਈਆਂ ਨੇ। ਦਹਾਕਿਆਂ ਬਾਅਦ ਇਹ ਪਹਿਲੀਆਂ ਚੋਣਾਂ ਨੇ ਜਿਹਦੇ ਵਿੱਚ ਕਿਸੇ ਕਿਸਮ ਦੀ ਕੋਈ ਬੇਨਿਯਮੀ ਨਹੀਂ ਹੋਈ, ਕਿਸੇ ਪ੍ਰਸ਼ਾਸਨ ਨੇ ਕਿਸੇ ਧਿਰ ਦਾ ਕੋਈ ਸਾਥ ਨਹੀਂ ਦਿੱਤਾ, ਪੁਲਿਸ ਨੇ ਕਿਸੇ ਧਿਰ ਦਾ ਕੋਈ ਜਿਹੜਾ ਉਹ ਸਾਥ ਨਹੀਂ ਦਿੱਤਾ ਜੀ।